ਇਹ ਲੜਕੀ ਸਰ ਪ੍ਰਨੀਤ ਕੌਰ ਹੈ, ਪੁੱਤਰੀ ਦਲਜੀਤ ਸਿੰਘ, ਵਾਸੀ ਪਿੰਡ ਹੈਗਾ ਜੀ ਮੰਡੌਲੀ ਦੀ ਰਹਿਣ ਵਾਲੀ ਸੀ। ਉਮਰ ਇਹਦੀ 24 ਸਾਲ ਦੀ ਸੀ ਜੀ। ਇਹਨੂੰ ਇੱਕ ਲੜਕਾ ਸੀ ਸਰ, ਗੌਰਵ ਕੁਮਾਰ ਪੁੱਤਰ ਰਾਮ ਮੂਰਤੀ, ਵਾਸੀ ਪਿੰਡ ਹਰਪਾਲਪੁਰ, ਉਹ ਤੰਗ ਪਰੇਸ਼ਾਨ ਕਰਦਾ ਸੀ। ਇਹਨੇ ਉਹਦੇ ਤੋਂ ਤੰਗ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ ਸੀ ਸਰ। ਤੇ ਉਹਦੇ ਚਾਚੇ ਦੇ ਬਿਆਨ ਤੇ ਪਰਚਾ ਦੇ ਕੇ, ਦਲਜੀਤ ਸਿੰਘ ਦੇ ਬਿਆਨ ਤੇ ਪਰਚਾ ਦੇ ਕੇ ਅਸੀਂ ਉਹ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਕੋਈ ਗ੍ਰਿਫਤਾਰੀ ਵਗੈਰਾ ਹੋਈ ਸਰ?
ਉਹਦੀ ਜਿਹੜਾ ਦੋਸ਼ੀ ਗੌਰਵ ਕੁਮਾਰ ਹੈ, ਉਹਦੀ ਗ੍ਰਿਫਤਾਰੀ ਲਈ ਅਸੀਂ ਟੀਮਾਂ ਭੇਜੀਆਂ ਹੋਈਆਂ। ਅਸੀਂ ਉਹਨੂੰ ਜਲਦੀ ਹੀ ਅਰੈਸਟ ਕਰਕੇ
ਇਹ ਲੜਕੀ ਕੀ ਕੰਮ ਕਰਦੀ?
ਸਲਾਖਾਂ ਪਿੱਛੇ ਦੇਵਾਂਗੇ।
ਲੜਕੀ ਕੀ ਕੰਮ ਕਰਦੀ ਹੈ?
ਇਹ ਸਰ ਨਰਸਿੰਗ ਸੀ ਕੀਤੀ ਹੋਈ ਸੀ ਇਹਨੇ। ਸਿਮਰਤਾ ਨਰਸਿੰਗ ਹੋਮ ਚ ਬਤੌਰ ਨਰਸ ਡਿਊਟੀ ਕਰਦੀ ਸੀ।
ਇਹ ਜਿਹੜੇ ਸੁਸਾਈਡ ਕਰਦੇ ਆ ਜਾਂ ਇਹ ਪਰੇਸ਼ਾਨ ਕਰਦੇ ਆ ਨੌਜਵਾਨ ਲੜਕੀਆਂ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਉਹਨਾਂ ਨੂੰ ਕਹਿੰਦੇ ਆ ਵੀ ਬਿਲਕੁਲ ਸਿੱਧੇ ਹੋ ਜਾਓ, ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ। ਇਹ ਲੜਕੀ ਸਰ ਪ੍ਰਨੀਤ ਕੌਰ ਹੈ, ਪੁੱਤਰੀ ਦਲਜੀਤ ਸਿੰਘ, ਵਾਸੀ ਪਿੰਡ ਹੈਗਾ ਜੀ ਮੰਡੌਲੀ ਦੀ ਰਹਿਣ ਵਾਲੀ ਸੀ। ਉਮਰ ਇਹਦੀ 24 ਸਾਲ ਦੀ ਸੀ ਜੀ। ਇਹਨੂੰ ਇੱਕ ਲੜਕਾ ਸੀ ਸਰ, ਗੌਰਵ ਕੁਮਾਰ ਪੁੱਤਰ ਰਾਮ ਮੂਰਤੀ, ਵਾਸੀ ਪਿੰਡ ਹਰਪਾਲਪੁਰ, ਉਹ ਤੰਗ ਪਰੇਸ਼ਾਨ ਕਰਦਾ ਸੀ। ਇਹਨੇ ਉਹਦੇ ਤੋਂ ਤੰਗ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ ਸੀ ਸਰ। ਤੇ ਉਹਦੇ ਚਾਚੇ ਦੇ ਬਿਆਨ ਤੇ ਪਰਚਾ ਦੇ ਕੇ, ਦਲਜੀਤ ਸਿੰਘ ਦੇ ਬਿਆਨ ਤੇ ਪਰਚਾ ਦੇ ਕੇ ਅਸੀਂ ਉਹ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਕੋਈ ਗ੍ਰਿਫਤਾਰੀ ਵਗੈਰਾ ਹੋਈ ਸਰ?
ਉਹਦੀ ਜਿਹੜਾ ਦੋਸ਼ੀ ਗੌਰਵ ਕੁਮਾਰ ਹੈ, ਉਹਦੀ ਗ੍ਰਿਫਤਾਰੀ ਲਈ ਅਸੀਂ ਟੀਮਾਂ ਭੇਜੀਆਂ ਹੋਈਆਂ। ਅਸੀਂ ਉਹਨੂੰ ਜਲਦੀ ਹੀ ਅਰੈਸਟ ਕਰਕੇ
ਇਹ ਲੜਕੀ ਕੀ ਕੰਮ ਕਰਦੀ?
ਸਲਾਖਾਂ ਪਿੱਛੇ ਦੇਵਾਂਗੇ।
ਲੜਕੀ ਕੀ ਕੰਮ ਕਰਦੀ ਹੈ?
ਇਹ ਸਰ ਨਰਸਿੰਗ ਸੀ ਕੀਤੀ ਹੋਈ ਸੀ ਇਹਨੇ। ਸਿਮਰਤਾ ਨਰਸਿੰਗ ਹੋਮ ਚ ਬਤੌਰ ਨਰਸ ਡਿਊਟੀ ਕਰਦੀ ਸੀ।
ਇਹ ਜਿਹੜੇ ਸੁਸਾਈਡ ਕਰਦੇ ਆ ਜਾਂ ਇਹ ਪਰੇਸ਼ਾਨ ਕਰਦੇ ਆ ਨੌਜਵਾਨ ਲੜਕੀਆਂ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਉਹਨਾਂ ਨੂੰ ਕਹਿੰਦੇ ਆ ਵੀ ਬਿਲਕੁਲ ਸਿੱਧੇ ਹੋ ਜਾਓ, ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ।